ਬਿੱਤੇ ਦਿਨੀ ਨਕਲੀ ਦੇਸੀ ਕਿਓ ਦੀ ਫੈਕਟਰੀ ਫੜੇ ਜਾਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਸਤਰਕ ਨਜ਼ਰ ਆ ਰਹੀ ਹੈ ਤਾਂ ਗੁਰਦੁਆਰਾ ਸ਼ਹੀਦ ਗੰਜ ਵਿਖੇ ਸੰਗਤਾਂ ਨੂੰ ਨਕਲੀ ਕਿਓ ਬਾਰੇ ਸ਼੍ਰੋਮਣੀ ਕਮੇਟੀ ਵੱਲੋਂ ਸੁਚੇਤ ਕੀਤਾ ਜਾ ਰਿਹਾ ਹੈ ਤਾਂ ਨਕਲੀ ਕਿਓ ਦੇ ਵਿਰੁੱਧ ਸ਼੍ਰੋਮਣੀ ਕਮੇਟੀ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ ਕਿਉਂਕਿ ਕੁਝ ਦਿਨ ਪਹਿਲਾਂ ਤਰਨਤਾਰਨ ਰੋਡ ਉੱਤੇ ਸਿਹਤ ਵਿਭਾਗ ਨੇ ਛਾਪੇਮਾਰੀ ਕੀਤੀ ਸੀ ਇੱਕ ਨਕਲੀ ਦੇਸੀ ਕਿਓ ਦੀ ਫੈਕਟਰੀ ਜਿਹੜੀ ਫੜੀ ਗਈ ਸੀ ਤਾਂ ਦੇਸੀ ਘਿਓ ਹਰ ਕੋਈ ਵਰਤਦਾ ਉੱਥੇ ਹੀ ਦੇਸੀ ਘਿਓ ਜ਼ਿਆਦਾਤਰ ਸੰਗਤਾਂ ਨੇ ਜਿਹੜੀਆਂ ਗੁਰਦੁਆਰਾ ਸਾਹਿਬ ਵਿਖੇ ਜੋਤ ਉੱਤੇ ਚੜਾਉਣ ਦੇ ਲਈ ਵੀ ਲੈ ਕੇ ਜਾਂਦੀਆਂ ਨੇ ਪਰ ਕੁਝ ਮਿਲਾਵਟ ਖੋਰ ਆਪਣੀਆਂ ਜੇਬਾਂ ਭਰਨ ਦੇ ਲਈ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਸਨ ਤਾਂ ਪੰਜਾਬ ਸਰਕਾਰ ਇਹਨਾਂ ਮਿਲਾਵਟ ਖੋਰਾ ਅਤੇ ਨਕਲੀ ਚੀਜ਼ਾਂ ਪਰੋਸਣ ਵਾਲੇ ਮਾੜੇ ਅੰਸਰਾਂ ਦੇ ਖਿਲਾਫ ਮੋਰਚਾ ਖੋਲ ਚੁੱਕੀ ਹੈ ਸਖਤ ਕਾਰਵਾਈ ਇਹਨਾਂ ਮਾੜੇ ਅੰਸਰਾਂ ਦੇ ਖਿਲਾਫ ਕੀਤੀ ਜਾ ਰਹੀ ਹੈ ਤਾਂ ਇਸੇ ਲੜੀ ਹੇਠ ਤਰਨ ਤਰਨ ਰੋਡ ਉੱਤੇ ਇੱਕ ਨਕਲੀ ਦੇਸੀ ਕਿਓ ਦੀ ਫੈਕਟਰੀ ਵਿੱਚੋਂ ਕਾਫੀ ਨਕਲੀ ਕਿਓ ਆ ਜਿਹੜਾ ਬਰਾਮਦ ਕੀਤਾ ਗਿਆ ਸੀ ਤੇ ਇਸ ਫੈਕਟਰੀ ਨੂੰ ਸਿਹਤ ਵਿਭਾਗ ਨੇ ਸੀਲ ਵੀ ਕਰ ਦਿੱਤਾ ਸੀ ਤਾਂ ਇਸ ਮਾਮਲੇ ਤੋਂ ਬਾਅਦ ਹੁਣ ਸ਼੍ਰੋਮਣੀ ਕਮੇਟੀ ਵੀ ਹਰਕਤ ਵਿੱਚ ਆ ਗਈ ਹੈ ਸ਼੍ਰੋਮਣੀ ਕਮੇਟੀ ਨੇ ਗੁਰਦੁਆਰਾ ਕੰਪਲੈਕਸ ਦੇ ਵਿੱਚ ਵੱਡੇ ਪੈਮਾਨੇ ਉੱਤੇ ਬੋਰਡ ਲਗਾ ਦਿੱਤੇ ਨੇ ਤੇ ਹਰ ਇੱਕ ਬੋਰਡ ਦੇ ਉੱਤੇ ਇੱਕ ਸੁਨੇਹਾ ਦਿੱਤਾ ਗਿਆ ਕਿ ਜੋਤ ਉੱਤੇ ਕਿਹੜੋਂ ਹੁੰਦੇ ਲਈ ਸਿਰਫ ਉੱਚ ਮਾਰਕੇ ਦਾ ਅਤੇ ਭਰੋਸੇਯੋਗ ਦੇਸੀ ਕਿਉ ਹੀ ਵਰਤੇ ਜਾਵੇ ਤੇ ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਨੇੜਲੇ ਇਲਾਕੇ ਚ ਕਿਉ ਵੇਚਣ ਵਾਲੇ ਦੁਕਾਨਦਾਰਾਂ ਅਤੇ ਰਿਹੜੀ ਵਾਲਿਆਂ ਨੂੰ ਵੀ ਸੁਚੇਤ ਕੀਤਾ ਗਿਆ ਉਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਸਿਰਫ ਅਸਲੀ ਅਤੇ ਸਹੀ ਮਾਰਕੇ ਵਾਲਾ ਕਿਉ ਵੇਚਿਆ ਜਾਵੇ ਤਾਂ ਜੋ ਸੰਗਤ ਦੀ ਸਿਹਤ ਨਾਲ ਕੋਈ ਵੀ ਖਿਲਵਾੜ ਨਾ ਹੋਵੇ ਤਾਂ ਸ਼੍ਰੋਮਣੀ ਕਮੇਟੀ ਨੇ ਆਖਿਆ ਕਿ ਇਹ ਕਦਮ ਹੈ ਜਿਹੜਾ ਸੰਗਤ ਦੀ ਸਿਹਤ ਅਤੇ ਧਾਰਮਿਕ ਭਾਵਨਾਵਾਂ ਦੀ ਰਾਖੀ ਲਈ ਲਿਆ ਗਿਆ ਤਾਂ ਪੰਜਾਬ ਸਰਕਾਰ ਵੱਲੋਂ ਮਿਲਾਵਟ ਖੋਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਸਹਿਤ ਵਿਭਾਗ ਵੱਲੋਂ ਇੱਕ ਨਕਲੀ ਦੇਸੀ ਘਿਓ ਦੀ ਫੈਕਟਰੀ ਨੂੰ ਸੀਲ ਕੀਤਾ ਗਿਆ ਤਾਂ ਇਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਜੋ ਹੁਣ ਬੋਰਡ ਲਗਾ ਕੇ ਗੁਰਦੁਆਰਾ ਸਾਹਿਬ ਵਿਖੇ ਜੋਤ ਉੱਤੇ ਚੜ੍ਹਾਉਣ ਦੇ ਲਈ ਉੱਚ ਮਾਰ ਕੇ ਅਤੇ ਭਰੋਸੇਯੋਕ ਘਿਓ ਵਰਤਨ ਦੀ ਅਪੀਲ ਕੀਤੀ ਗਈ ਹੈ ਤਾਂ ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਇਸ ਜਾਲੀ ਦੇਸੀ ਘੋੜੀ ਫੈਕਟਰੀ ਫੰਡ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸचेत ਹੋਏ ਹਾਂ ਸचेत ਤੇ ਪਹਿਲਾਂ ਵੀ ਸਾਂ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਕਿ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਲੀ ਘੁਆ ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਲਵਾੜ ਕਰਨ ਦੇ ਸੀ ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ ਜਿਨ੍ਹਾਂ ਇਹ ਜਾਲੀ ਦੇਸੀ ਘੋ ਦੀ ਫੈਕਟਰੀ ਫੜੀ ਆ ਜਿਹੜਾ ਪਰਦਾ ਫਾਸ਼ ਹੋਇਆ ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸੰਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਹਾਂ ਕਿ ਵੱਧ ਤੋਂ ਵੱਧ ਸਾਨੂੰ ਸੰਯੋਗ ਦਵੇ ਪੁਲਿਸ ਪ੍ਰਸ਼ਾਸਨ ਫੂਲ ਸਪਲਾਈ ਡਿਪਾਰਟਮੈਂਟ ਵੀ ਸਾਨੂੰ ਸੰਯੋਗ ਦਵੇ ਜਿਸ ਦੇ ਨਾਲ ਗੁਰਦਰਾ ਸ਼ੀਤਗਾਂਜ ਸਾਹਿਬ ਦੇ ਆਲ ਦੁਆਲੇ ਜਿੰਨੇ ਆਧੇ ਤੌਰ ਤੇ ਜਿਹੜੇ ਖੋਖੇ ਟਾਇਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਚੀਜ਼ੀਆਂ ਦੇ ਵਿੱਚ ਬਦੇਸੀ ਕਿਉਂ ਵਿੱਚ ਦੇ ਆ ਉਹਦਾ ਕੋਈ ਬ੍ਰਾਂਡ ਕੋਈ ਮਾਰਕਾ ਨਹੀਂ ਹੁੰਦਾ ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਆ ਕੇਵਲ ਬਾਬਾ ਜੀ ਦੀ ਜੋਤ ਆਦ ਵਾਸਤੇ ਬ੍ਰਾਂਡਡ ਘਿਓ ਹੀ ਲਿਆ ਜਾਵੇ ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਹਾਡੇ ਤੁਸੀਂ ਵੀ ਸਾਡੇ ਭਰਾ ਜੋ ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ ਉਹਨਾਂ ਨੂੰ ਮੇਰੀ ਇਹ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਘਿਓ ਰੱਖੋ ਦੁਕਾਨਾਂ ਤੇ ਆਪਾਂ ਸੰਤ ਦੀ ਸੇਤਨਾ ਖਲਵਾੜ ਨਾ ਕਰੀਏ ਬਾਬਾ ਜੀ ਦੀ ਆਪਾਂ ਖੁਸ਼ੀਆਂ ਲੈਣੀਆਂ ਨੇ ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ ਆਪਾਂ ਕਿੱਥੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ ਜੇ ਅਸੀਂ ਜਾਲੀ ਕਿਉਂ ਵਿਕਰੀ ਕਰਦੇ ਪਏ ਆ ਹਨਾ ਅਸੀਂ ਨਿੱਜੀ ਥੋੜੇ ਜਿਹਾ ਮਫਾਦਾਂ ਵਾਸਤੇ ਇਹਨਾਂ ਚੀਜ਼ਾਂ ਦਾ ਲਾਲਚ ਨੂੰ ਛੱਡੀਏ ਤੇ ਦੇਸੀ ਕਿਉਂ ਬ੍ਰਾਂਡਡ ਅੱਛੀ ਕੁਆਲਟੀ ਦਾ ਹੀ ਕਿਉਂ ਸੰਤ ਨੂੰ ਦਿੱਤਾ ਜਾਵੇ ਹੈ ਗੱਲ ਦੀ ਮੈਨੂੰ ਬੜੀ ਹੈਰਾਨੀ ਆ ਜੀ ਫੂਡ ਸਪਲਾਈ ਡਿਪਾਰਟਮੈਂਟ ਨੇ ਸ਼ਰਿਆਮ ਦੇ ਦੇਸੀ ਕੋਲ ਛੋਟੇ ਛੋਟੇ ਟੇਬਲ ਲਗਾ ਕੇ इवन ਕਿ ਠਾਣਾ ਬੀ ਡਿਵੀਜ਼ਨ ਦੇ ਸਾਹਮਣੇ ਆਪੋਜੀਟ ਕੁਝ ਲੋਕ ਹੈਂਗ ਕੀਤਾ ਦਾ ਹੱਥ ਦੇ ਵਿੱਚ ਦੇਸੀ ਕੋਲ ਛੋਟੇ ਛੋਟੇ ਲਫਾਫਿਆਂ ਚ ਪਾਇਆ ਹੁੰਦਾ ਆ ਉਹ ਕਿੱਥੋਂ ਮਾਰਕ ਹੋਇਆ ਕਿਹੜੇ ਮਾਰਕੀ ਦਾ ਕੋਈ ਨਹੀਂ ਪਤਾ ਹੁੰਦਾ ਸੰਗਤ ਵਿਚਾਰੀ ਭੋਲੀ ਹੈ ਜੀ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ ਜਾਂਦੇ ਆ ਕਦੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਆਣ ਕੇ ਫਿਲਹਾਲ ਮੇਰੇ ਨੋਟਸ ਚ ਨਹੀਂ ਗਿਆ ਵੀ ਕਦੀ ਚੈੱਕ ਕੀਤਾ ਹੋਵੇ ਔਰ ਲੱਗਦਾ ਕਿ ਵੱਡੀ ਫਕਤੀ ਬੜੀ ਦੀ ਉਹਨਾਂ ਦੇ ਵਿੱਚ ਸਰਵਾਰੀ ਦੇ ਵਿੱਚ ਜਿਹੜਾ ਨਹਿਰ ਦੇ ਸਿੱਟੇ ਤੋਂ ਬੰਦਾ ਸੀ ਫਿਰ ਉਸ ਤੋਂ ਬਾਅਦ ਸਾਡਾ ਡਬਲ ਉਪਰਾਲਾ ਕੀਤਾ ਗਿਆ ਨਹੀਂ ਅਸੀਂ ਇਸ ਤਰ੍ਹਾਂ ਹੈ ਜੀ ਅਸੀਂ ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ ਆ ਇਸ ਸਬੰਧ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਵੀ ਸਾਨੂੰ ਹੁਕਮ ਕੀਤਾ ਆ ਕਿ ਇਹ ਵੱਧ ਤੋਂ ਵੱਧ ਇਸ ਜੀ ਨੂੰ ਨੱਥ ਪਾਓ ਕਿਉਂਕਿ ਉਹਨਾਂ ਦੇ ਨੋਟਿਸ 'ਚ ਆਇਆ ਸੀ ਵੀ ਸੰਗਤ ਦੀ ਸ਼ੇਰਨਾਖ ਖਲਵਾੜ ਨਾ ਹੋਵੇ ਅਸੀਂ ਬਾਰ-ਬਾਰ ਜਾ ਕੇ ਸੰਗਤ ਦੁਕਾਨਦਾਰਾਂ ਨੂੰ ਆਰਜੀ ਟੇਬਲਾਂ ਵਾਲਿਆਂ ਨੂੰ ਬੇਨਤੀ ਕਰਦੇ ਰਹੇ ਆ ਪਰੰਤੂ ਕੁਛ ਕੁਛ ਦੁਕਾਨਦਾਰ ਕੁਛ ਆਰਜੀ ਟੇਬਲ ਵਾਲਿਆਂ ਨੇ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਸੀ ਪਰੰਤੂ ਜਿਹੜਾ ਕਾਨੂੰਨੀ ਐਕਸ਼ਨ ਲੈਣਾ ਹੁੰਦਾ ਨਾ ਜੀ ਇਹਨਾਂ ਦੇ ਉੱਤੇ 57 ਕਸਰਾ ਹੁੰਦਾ ਉਹ ਫੂਡ ਸਪਲਾਈ ਡਿਪਾਰਟਮੈਂਟ ਜਾਂ ਪੁਲਿਸ ਪ੍ਰਸ਼ਾਸਨ ਨਹੀਂ ਕਰਸਣਾ ਹੁੰਦਾ ਮੈਂ ਕਹਿੰਦਾ ਕਿ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਜੀ ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਫੂਡ ਸਪਲਾਈ ਡਿਪਾਰਟਮੈਂਟ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਜੀ ਪੁਲਿਸ ਪ੍ਰਸ਼ਾਸਨ ਸਾਨੂੰ ਸੰਯੋਗ ਦਿੰਦਾ ਲੇਕਿਨ ਫੂਡ ਸਪਲਾਈ ਡਿਪਾਰਟਮੈਂਟ ਬਹੁਤ ਘੱਟ ਉਹਦਾ ਕੋ ਐਕਸ਼ਨ ਵੇਖਣ ਨੂੰ ਇਰਦਗਰਦ ਮਿਲਿਆ ਆ ਅਸੀਂ ਉਹਨਾਂ ਪੂਰ ਸਪਲਾਈ ਡਿਪਾਰਟਮੈਂਟ ਦੇ ਅਫਸਰ ਸਬਾਨਾ ਨੂੰ ਬੇਨਤੀ ਕਰਦੇ ਆ ਵੱਧ ਤੋਂ ਵੱਧ ਇੱਥੇ ਸੈਂਪਲ ਚੈੱਕ ਬੇਸਿਕੀ ਉਧਿਕ ਕੁਆਲਿਟੀ ਮਿਆਰ ਚੈੱਕ ਕੀਤਾ ਜਾਵੇ ਜਿਹਦੇ ਨਾਲ ਜੇ ਕੋਈ ਮੈਂ ਸਾਡਾ ਮਕਸਦ ਇਹ ਨਹੀਂਗਾ ਵੀ ਕਿਸ ਦੁਕਾਨਦਾਰ ਨੂੰ ਕੋਈ ਸਜ਼ਾ ਦਿਵਾਉਣੀ ਸਾਡਾ ਮਕਸਦ ਇਹ ਆ ਵੀ ਦੁਕਾਨਦਾਰ ਸੁਧਰ ਜਾਵੇ ਤੇ ਅਸੀਂ ਸਹੀ ਘੋਲ ਲੈ ਆ ਕੇ ਬਾਬਾ ਜੀ ਦੀ ਜੁੱਤ ਵਾਸਤੇ ਰੱਖ ਲਵੇ ਇਹੀ ਹੈ ਸਾਡੀ ਮੰਗ ਹੈ ਸੰਗਤ ਨੂੰ ਅਸੀਂ ਵੇਖੋ ਜੀ ਅਬ ਕਥਾਵਾ ਸਾਡੀ ਹੁੰਦੀ ਆ ਰੋਜ਼ਾਨਾ ਸ਼ਾਮ ਨੂੰ ਸਾਡੇ ਕਥਾਵਾਚਕ ਸਭਾ ਨੂੰ ਵੀ ਬੇਨਤੀ ਕਰਦੇ ਆ ਬੋਲਦੇ ਆ ਵੀ ਉਹ ਸਾਡਾ ਲਾਈਵ ਚੱਲ ਰਿਹਾ ਹੁੰਦਾ ਹੈ ਵਰਲਡ ਦੇ ਉੱਤੇ ਈਵਨ ਕਿ ਗੁਰਦਰਾ ਸਾਹਿਬ ਜੀ ਦੇ ਵਿੱਚ ਅਸੀਂ ਆਲ ਦੁਆਲੇ ਬੋਟ ਲਵਾਏ ਹੋਏ ਆ ਵੀ ਨਕਲੀ ਘੋਟੂ ਨਕਲੀ ਘੋਟੂ ਨਾ ਖਰੀਦ ਕੀਤਾ ਜਾਵੇ ਅਸੀਂ ਜਾਗਰਤ ਕਰਦੇ ਰਹਿੰਦੇ ਆ ਗਾਇ ਬਗਾਏ ਸੰਗਤ ਨੂੰ ਫਿਰ ਵੀ ਜਿਹੜੀ ਸੰਗਤ ਨਵੀਂ ਆਉਂਦੀ ਆ ਹਫਤਾਵਾਰੀ ਸਮਾਗਮ ਦੇ ਵਿੱਚ ਚਪਾਰਾ ਸਾਹਿਬ ਦੇ ਵਿੱਚ ਉਹ ਕਿਤੇ ਨਾ ਕਿਤੇ ਇਹਨਾਂ ਦਾ ਉਹਨੂੰ ਕਹਾਂ ਲਾਂਗੇ ਇਹ ਉਹਨਾਂ ਨੂੰ ਸ਼ਿਕਾਰ ਬਣਾ ਲੈਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ